ਜਿਹੜਾ ਕਿ ਇਹ ਧਰਨ ਲਗਾਏ ਸੀ ਮੈਂ ਵਿਜੇ ਸਿੰਘ ਸੈਕਟਰੀ ਧਰ ਪਰਚਾਰ ਕਮਿਸ਼ਨ ਉਹ ਨਹੀਂ ਉਹ ਦਾ ਪ੍ਰਬੰਧਕ ਕਮੇਟੀ ਸੀ ਅਮਰ ਸਾਹਿਬ 4:20 ਤੇ ਸਾਡਾ ਇੱਕ ਮਲਾਜਮ ਹੈ ਖਜ਼ਾਨਚੀ ਬਹੁਤ ਪਿਆਰਾ ਸਾਡਾ ਤਰਸ਼ੀਮ ਸਿੰਘ ਉਹਨੇ ਕਿ ਦਸ਼ਾਲ ਮਾਰੀ ਆ ਕਿ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਆ ਥਾਣਾ ਜਿਹੜਾ ਸੁਲਤਾਨਵਿੰਡਾ ਜਿਹੜਾ ਕੀ ਚਾਤੀਵੰਚੌਗੜਾ ਇਹਨਾਂ ਨੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ ਮੈਂ ਖੁਦ ਆ ਗਿਆ ਮੈਂ ਖੁਦ ਆਇਆ ਉਦ ਮੈਂ ਉਹਨਾਂ ਰੱਖਿਆ ਮੈਂ ਸਕਤੀ ਐ ਸੀਪੀਜੀ ਦਾ ਉਹ ਇੱਕ ਬੀਬੀ ਬੈਠੀ ਆ ਉਹ ਬੈਠੀ ਰਹੀ ਆ ਇੱਕ ਮੁੰਡਾ ਬਿਠਾ ਉਹਨਾਂ ਨੇ ਕਿਹਨੇ ਕੋਈ ਹੁਣੇ ਲੈਣੀ ਗੋਤੇ ਹੋਰ ਲੱਭਦੇ ਆ ਉਹ ਕਰਦੇ ਆ ਆ ਕਰਦੇ ਆ ਟੱਕ ਨਹੀਂ ਕੀਤਾ ਜੇ ਸੁਬਨਤ ਸਾਹਿਬ ਸਾਡੇ ਮਲਕੀਸੂ ਨੇ ਸਾਰੇ ਪਾਸੇ ਫੋਨ ਘੁਮਾਏ ਆ ਹਨਾ ਜੀ ਸੀਪੀ ਸਾਹਿਬ ਨਾਲ ਗੱਲ ਹੋਈ ਆ ਸੀਪੀ ਸਾਹਿਬ ਨੇ ਕੰਟਰੋਲ ਕੀਤਾ ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ ਕਰਵਾਵੇ ਸਾਡਾ ਬੰਦਾ ਦੇਵੇ ਇਹ ਸਰਕਾਰ ਦਾ ਕੰਮ ਆ। ਬਾਕ ਕਿੰਨੀ ਉਮਰ ਸੀ ਉਹਨਾਂ ਦੀ? 55 ਸਾਲ ਦੀ ਉਮਰ ਸੀ। ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ। ਇਹ ਬਹੁਤ ਸੇਵਾ ਭਾਵਨਾ ਵਾਲਾ। ਰੋਜ਼ ਆਇਤਵਾਰ ਇੱਥੇ ਬਾਬਾਈ ਦੇ ਸੇਵਾ ਕਰਦਾ ਹੁੰਦਾ। ਹਾਂਜੀ। 4:20 ਮਿੰਟ ਦਾ ਸਵੇਰ ਸੀ। ਸੀਸੀਟੀਵੀ ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ। ਨਹੀਂ ਦੇਖ ਲਿਆ। ਕਿਰਾਨ ਕਟਣ ਤੇ ਆ ਨਾਕਨ ਤੇ ਉਹਨੂੰ ਉਹਨੂੰ ਜੀ ਕਰ ਲੋ ਸਾਡਾ ਇਹ ਇਲਾਕਾ ਕੀ ਮੰਗ ਕਰ ਰਿਹਾ ਕੀ ਕਹਿ ਰਹੇ ਨੇ ਮੰਗਿਆ ਵੀ ਸਾਡਾ ਬੰਦਾ ਸਭ ਕਹੇ ਨੇ ਅਜੇ ਨਾ ਕੋਈ ਬੋਡੀ ਲੰਮਨ ਦਾ ਸਰਕਾਰ ਨਾਲ ਸਹਿਯੋਗ ਕਰੇ ਐਡਾ ਵੱਡਾ ਪ੍ਰਸ਼ਾਸਨ ਆ ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ ਸਸਤਾ ਛਾਉਣੀ ਕੋ ਤਾਂ ਪ੍ਰਬੰਧ ਨਹੀਂ ਮਿਲਦਾ ਮਰਾ ਇਹ ਨਹੀਂ ਪਤਾ ਲੱਗਾ ਕੀ ਕਰ ਰਹੇ ਮਨਜੀਤ ਸਿੰਘ ਕਿ ਗੱਲਬਾਤ ਕੀ ਹੋਈ ਹੈ ਸਾਡਾ ਪ੍ਰਾਜੈਕਟ ਇਹ ਚੈਰ ਕਰਨ ਆਇਆ ਤੇ ਇੱਥੇ ਬੇਚਾਂਦੇ ਡਿੱਗ ਪਿਆ। ਇਥੇ ਲੋਕਾਂ ਨੇ ਦੱਸਿਆ ਜਿਤਨਾ ਮੂਰ। ਜੀ। ਆਪਕਾ ਤਾਂ ਕਰੋਂ ਕੋਈ ਗੱਲਬਾਤ ਤਾਂ ਨਹੀਂ ਕੀਤੀ। ਨਹੀਂ ਨਹੀਂ ਕੋਈ ਤਾਂ ਸੰਨੀ ਕਰਨੀ ਕਰਦੇ। ਕਿੰਨੇ ਵਜੇ ਕਰੋਗੇ? ਸਵਾ 4 ਵਜੇ ਇੱਥੇ ਡਿੱਗਾ 4 ਵਜੇ ਕਰਵਾ ਦੇ। ਤੁਸੀਂ ਕੰਪਲੀਟ ਕੀਤੀ ਦਰਖਾਸਤ। ਹਾਂ ਜੀ ਦਰਖਾਸਤ ਲਖਾਈ ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ। ਅਜੇ ਤੱਕ ਕੋਈ ਸੁਣਵਾਈ ਨਹੀਂ। ਕੋਈ ਨਹੀਂ ਆਉਂਦਾ ਜੀ। ਅਸੀਂ ਇੱਥੇ ਬੈਠੇ ਆ ਤੇ ਨੂਸਾਰਾ ਸਟਾਫ ਸਤਿਆ ਸਟਾਫ ਬੈਠਾ ਸਾਰਾ। ਪਰਿਵਾਰ ਚ ਕੌਣ ਕੌਣ ਸੀ ਗਾਰੰਟੀ ਦਾ ਜਾਨ ਬੰਦਾ ਪਰਿਵਾਰ ਚ ਮੈਂ ਵੱਡਾ ਭਰਾ ਹਾਂ ਉਹਨਾਂ ਦਾ ਜੀ ਇੱਕ ਮੇਰਾ ਕਾਕਾ ਉਹਨਾਂ ਦਾ ਕੋਈ ਨਹੀਂ ਉਹ ਗੁੜੀਆਂ ਵਿਆਹ ਤੋਂ ਅਸ਼ਾ ਜੀ ਡਿਊਟੀ ਕਿੱਥੇ ਕਰਦੇ ਸੀ ਦਰਵਾਜ਼ਾ ਖਜ਼ਾਨਚੀ ਦੀ ਪੋਸਟ ਤੇ ਠੀਕ ਹੈ ਜਿਹੜਾ ਦੇ ਦੂਜੇ ਮਹੀਨੇ ਇੱਕ ਵਿਅਕਤੀ ਵੱਲੋਂ ਐਜੂਕੇਸ਼ਨ ਲਗਾਈ ਗਈ ਹੈ ਤੇ ਇਹਦਾ ਕਿ ਐਜੂਕੇਸ਼ਨ ਤੇ ਲੱਗੇ ਹੋਏ ਨੇ ਪਰ ਅੰਤ ਤੱਕ ਮੈਨੂੰ 9:30 ਵਜੇ ਤਲਾਹ ਮਿਲੀ ਸੀ ਪੈਦੋਂ ਨਗਰ ਕੇ ਇੱਕ ਦੇਖੀ ਨਿਸ਼ਾਲ ਮਾਰਤੀ ਆ ਮੌਕੇ ਤੇ ਆਏ ਆ ਜੀ ਐਨਡੀਆਪ ਰੂਟੀਨ ਵਾਲਿਆਂ ਨਾਲ ਕਨੈਕਟ ਕਰ ਲਿਆ ਉਹ ਆ ਰਹੀ ਆ ਜੀ ਨਹਿਰ ਦਾ ਪਾਣੀ ਬੰਦ ਕਰਵਾਤਾ ਪਾਣੀ ਜਾਰੀ ਆ ਜੀ ਉਸ ਘੰਟੇ ਤੱਕ ਪਰਵਾਹ ਤਾਂ ਕਹਿੰਦਾ ਕਿ ਸਾਡੀ ਸਵੇਰ ਦੇ ਅਗਰੀਮੈਂਟ 4:30 ਵਜੇ ਦੀ ਗੱਲ ਪਰ ਅਜੇ ਤੱਕ ਕੋਈ ਸੰਗਾਈ ਨਹੀਂ ਦੇਖੋ ਜੀ ਇਹ ਸੁਲਤਾਨਵੈਡ ਦਾ ਏਰੀਆ ਹੀ ਪੈਂਦਾ ਸੀ ਬੀਟ ਵੀਜਨ ਦਾ ਏਰੀਆ ਇਸ ਪੈਂਦਾ ਸੀ ਮੈਂ ਬੀਟ ਵੀਜਨ ਤੋਂ ਆਇਆ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ ਆਪ ਸਮਝਾ ਦੱਸਦਾ